Vadda Ghalughara ਵਿੱਚ ਹੋਈਆਂ ਸ਼ਹਾਦਤਾਂ ਅਤੇ ਆਪਣੀ ਅਗਲੀ ਰਣਨੀਤੀ ਦਾ ਲੇਖਾ ਜੋਖਾ ਕਰਨ ਸਿੰਘ ਸਰਦਾਰ ਬੈਠੇ ਸਨ। ਹੱਥਾਂ ਵਿੱਚ ਲਹੂ ਭਿੱਜੀਆਂ ਸ਼ਮਸ਼ੀਰਾਂ, ਗੋਲੀਆਂ ਦੇ ਫੱਟਾਂ ਨਾਲ ਰਕਤ ਅੰਗੇਜ਼ ਹੋਏ ਤਨ, ਜਾਨੋਂ ਪਿਆਰੇ, ਹਾਲੋਂ ਬੇਹਾਲ ਹੋਏ ਤੁਰੰਗ। ਖਾਮੋਸ਼ੀ ਨੂੰ ਤੋੜਦਿਆਂ ਇੱਕ ਈਰਾਨੀ ਤਲਵਾਰ ਦੀ ਨੋਕ ਦੇ ਉੱਪਰ ਆਪਣੀ ਉਂਗਲ ਫੇਰਦਿਆਂ ਸਰਦਾਰ ਮਿੱਤ ਸਿੰਘ ਡੱਲੇਵਾਲੀਆ ਕਹਿੰਦੇ ਹਨ, ਵੈਸੇ ਪਠਾਣਾਂ ਦੀਆਂ ਤਲਵਾਰਾਂ ਦੇ ਵਿੱਚ ਵੀ ਦਮ ਹੈ। ਹਲਕਾ ਜਿਹਾ ਮੁਸਕਰਾ ਕੇ ਸਰਦਾਰ ਰਾਮਗੜ੍ਹੀਆ ਕਹਿੰਦੇ ਹਨ, ਹੂੰ, ਤਲਵਾਰਾਂ ਵਿੱਚ ਤਾਂ ਦਮ ਹੈ, ਵਾਹੁਣ ਵਾਲੇ ਵੀ ਦਮਦਾਰ ਸੀ, ਪਰ ਅੱਗੇ ਜਿਸਮ ਲੋਹੇ ਦੇ ਸਨ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਮੁਸਕਰਾਉਂਦਿਆਂ ਹੋਇਆਂ ਹੁੰਗਾਰਾ ਭਰਦੇ ਕਹਿੰਦੇ ਹਨ, ਤੇਗਾਂ ਵਿੱਚ ਵੀ ਦਮ ਸੀ, ਵਾਹੁਣ ਵਾਲੇ ਵੀ ਦਮਦਾਰ ਸੀ, ਪਰ ਅੱਗੇ ਮਰਹੱਟੇ ਨਹੀਂ, ਗੁਰੂ ਦਾ ਖਾਲਸਾ ਸੀ। ਇਸ ਤਰ੍ਹਾਂ ਸਾਰਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਜਿਹੀ ਸੀ। ਲਹੂ ਦਾ ਬੁੱਤ ਬਣੇ ਸਰੀਰ ਅਡੋਲ ਸਨ। ਵਕਤ ਦੀ ਕੁਠਾਲੀ ਵਿੱਚ ਜ਼ੁਲਮ ਦੀ ਤਾਬ ਨਾਲ ਕੰਚਨ ਹੋਇਆ ਖਾਲਸਾ ਬੈਠਾ ਸੀ। ਚਾਰੇ ਪਾਸੇ ਸੁੰਨ। ਇੱਕਦਮ ਸਰਦਾਰ ਆਹਲੂਵਾਲੀਆ ਬੋਲੇ, ਅੱਜ ਅਬਦਾਲੀ ਮਲੇਰਕੋਟਲੇ ਬੈਠਾ ਸੋਚਦਾ ਹੋਣਾ ਹੈ ਕਿ ਗਿੱਦੜ ਨੇ ਹਦਵਾਣਿਆਂ ਭੁਲੇਖੇ ਪੱਥਰ ਨੂੰ ਮੂੰਹ ਮਾਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।